ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਮੇਰੇ ਦਾਦਾ ਜੀ ਅਕਸਰ ਸਾਨੂੰ ਬਚਪਨ 'ਚ ਕਹਾਣੀਆਂ ਸੁਣਾਇਆ ਕਰਦੇ ਸੀ ਕਿ ਜੋ ਪੰਜਾਬ ਦੇ ਲੋਕ ਨੇ ਬਹੁਤ ਹੀ ਨਿਡਰ ਨੇ, ਕਿਉਂਕਿ ਜਿੰਨੇ ਵੀ ਧਾੜਵੀ ਆਏ ਨੇ ਹੁਣ ਤੱਕ, ਹਮਲਾਵਰ ਜਿਹੜੇ ਵੀ ਆਏ ਨੇ, ਇਹ ਦਰਿਆ ਖੈਬਰ ਪਾਰ ਕਰ ਕਰਕੇ ਪੰਜਾਬ ਤੋਂ ਹੁੰਦੇ ਹੁੰਦੇ ਫਿਰ ਅੱਗੇ ਲੰਘੇ ਨੇ ਦਿੱਲੀ ਵੱਲ ਨੂੰ। ਪਹਿਲਾਂ ਚਾਹੇ ਉਹ ਮੁਹੰਮਦ ਗੌਰੀ, ਗਜ਼ਨਵੀ ਜਾਂ ਸਿਕੰਦਰ, ਜਿੰਨੇ ਵੀ ਹੋਏ ਨੇ, ਸਾਰੇ ਪਹਿਲਾਂ ਪੰਜਾਬ ਤੋਂ ਹੁੰਦੇ ਹੁੰਦੇ ਫਿਰ ਦਿੱਲੀ ਨੂੰ ਪਹੁੰਚੇ ਨੇ। ਸੀਵਨ ਇੱਕ ਅੰਗਰੇਜ਼ ਸੀ ਜੋ ਬੰਗਾਲ ਵੱਲ ਦੀ ਆ ਕੇ ਉਹਨਾਂ ਨੇ ਹਿੰਦੁਸਤਾਨ ਵਿੱਚ ਪ੍ਰਵੇਸ਼ ਕੀਤਾ, ਨਹੀਂ ਤਾਂ ਸਾਰੇ ਇੱਧਰੋਂ ਹੀ ਆਏ ਨੇ, ਸਾਰੇ ਹਿੰਦੁਸਤਾਨ 'ਚ ਜਿੰਨੇ ਵੀ ਗਏ ਨੇ। ਪੰਜਾਬ ਦਾ ਪਹਿਲੀ ਵਾਰ ਨਾਂ ਚੌਦ੍ਹਵੀਂ ਸਦੀ ਵਿੱਚ ਇਬਨ ਬਤੂਤਾ ਨੇ ਆਪਣੀ ਲੇਖਣੀ ਵਿੱਚ ਲਿਖਿਆ। ਇਬਨ ਬਤੂਤਾ ਚੌਦ੍ਹਵੀਂ ਸਦੀ ਵਿੱਚ ਪੰਜਾਬ ਦੀ ਯਾਤਰਾ ਕਰਨ ਆਇਆ ਸੀ। ਪਹਿਲੀ ਵਾਰ ਉਹਦੀ ਬੁੱਕ ਵਿੱਚ ਪੜ੍ਹਿਆ ਗਿਆ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਪੰਜਾਬ ਦਾ ਪੁਰਾਣਾ ਨਾਮ ਸੰਪਤ ਸਿੱਧੂ ਸੀ। ਸੱਤ ਸੰਪਤ ਸਿੱਧੂ ਮਤਲਬ ਸੱਤ ਦਰਿਆਵਾਂ ਦੀ ਧਰਤੀ। ਸਤਲੁਜ, ਬਿਆਸ, ਚਨਾਬ, ਰਾਵੀ, ਜੇਹਲਮ, ਸਿੰਧੂ ਅਤੇ ਘੱਗਰ, ਇਹ ਸੱਤ ਦਰਿਆ ਸੀ ਅਤੇ ਹੁਣ ਤਾਂ ਪੰਜ ਰਹਿ ਗਏ, ਢਾਈ। ਅਤੇ ਇਹ ਸੱਤ ਇੱਥੇ ਹੀ ਪੰਜਾਬ ਦੇ ਇੱਥੇ ਸੰਪਨ ਸਿੱਧੂ ਵਿੱਚ ਹੀ ਸਿੰਧੂ ਘਾਟੀ ਦੀ ਸੱਭਿਅਤਾ ਪ੍ਰਫੁੱਲਤ ਹੋਈ। ਸਿੰਧੂ ਘਾਟੀ ਦੀ ਸੱਭਿਅਤਾ ਇੱਕ ਆਧੁਨਿਕ ਸੱਭਿਅਤਾ ਸੀ। ਇਸ ਬਾਰੇ ਤੁਸੀਂ ਜਿਹਨਾਂ ਨਹੀਂ ਪੜ੍ਹਿਆ ਤਾਂ ਜ਼ਰੂਰ ਪੜ੍ਹਿਓ। ਇਹ ਬਹੁਤ ਹੀ ਪੁਰਾਣੀ ਅਤੇ ਸੱਭਿਅਤਾ ਅਤੇ ਜਿਹੜੀ ਪੰਜਾਬ ਵਿੱਚ ਇੱਥੇ ਸੰਪਨ ਸਿੱਧੂ ਇੱਥੇ ਪ੍ਰਫੁੱਲਤ ਹੋਈ ਸੀ। ਹੌਲੀ ਹੌਲੀ ਸਮਾਂ ਲੰਘਦਾ ਗਿਆ, ਫਿਰ ਇਹਦੇ ਦਰਿਆ ਪੰਜ ਰਹਿ ਗਏ ਅਤੇ ਇਹਦਾ ਨਾਮ ਪੰਜਾਬ, ਪੰਜ ਪਲੱਸ ਆਬ। ਵੈਦਿਕ ਕਾਲ ਵਿੱਚ ਵੀ, ਮਹਾਭਾਰਤ ਅਤੇ ਰਮਾਇਣ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਹੈ। ਉਹਦੇ ਵਿੱਚ ਇਸ ਨੂੰ ਪੰਜ ਟਾਕ ਕਿਹਾ ਗਿਆ ਹੈ। ਵੈਦਿਕ ਕਾਲ ਵਿੱਚ ਪੰਜਾਬ ਨੂੰ ਪੰਜ ਟਾਕ ਦਾ ਨਾਮ ਦਿੱਤਾ ਗਿਆ। ਪੰਜ ਟਾਕ ਦਾ ਮਤਲਬ ਪੰਜ ਦਰਿਆਵਾਂ ਦੀ ਧਰਤੀ। ਅਤੇ ਦੇਖਿਆ ਜਾਵੇ ਪੰਜਾਬ ਨੂੰ ਤਾਂ ਕਿੰਨੀਆਂ ਹੀ ਹੁਣ ਤੱਕ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਅਤੇ ਕੁਝ ਇਹੋ ਜਿਹੇ ਸਾਕੇ ਨੇ, ਕੁਝ ਇਹੋ ਜਿਹੀਆਂ ਮਤਲਬ ਹੋਇਆ ਸਾਡੇ ਨਾਲ ਕਿ ਅਸੀਂ ਉਹ ਚਾਹੁੰਦੇ ਹੋਏ ਵੀ ਨਹੀਂ ਭੁੱਲ ਸਕਦੇ। ਕੋਈ ਪੰਜਾਬੀ ਭੁੱਲ ਨਹੀਂ ਸਕਦਾ ਅਤੇ ਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਕਿਸੇ ਨੂੰ ਭੁੱਲਣ ਦੇਈਏ, ਕਿਉਂਕਿ ਸਾਡੇ ਫਰ ਫਰਜ਼ ਆ ਵੀ ਉਹਨਾਂ ਨੂੰ ਅਸੀਂ ਕਹਾਣੀਆਂ ਸੁਣਾ ਸੁਣਾ ਕੇ, ਕਿਉਂਕਿ ਹਿਸਟਰੀ ਨੂੰ ਜਿੰਨਾ ਵੀ ਆਪਾਂ ਦੁਹਰਾਵਾਂਗੇ ਉਨੀ ਓ ਨਵੀਂ ਹੋਊਗੀ ਉਹ। ਆਪਣਾ ਇਤਿਹਾਸ ਨੂੰ ਜਾਣਨ ਲਈ ਇਤਿਹਾਸ ਨੂੰ ਵਾਰ-ਵਾਰ ਦੁਹਰਾਉਣਾ, ਵਾਰ-ਵਾਰ ਲਿਖਣਾ ਬਹੁਤ ਜ਼ਰੂਰੀ ਆ। ਇਹ ਨਹੀਂ ਵੀ ਆਪਾਂ ਪੁਰਾਣੀਆਂ ਲਿਖ ਕੇ, ਬੁੱਕਸ ਲਿਖ ਕੇ ਬੈਠ ਗਏ ਅਤੇ ਅੱਗੇ ਲਿਖੀਏ ਨਾ। ਅਤੇ ਉਹਨੂੰ ਪੜ੍ਹਨਾ, ਆਪਣੇ ਬੱਚਿਆਂ ਨੂੰ ਸੁਣਾਉਂਦਾ, ਜਿੰਨਾ ਵੀ ਜਿੰਨੇ ਜਿੰਨਾ ਵੀ ਇਤਿਹਾਸ ਜਿਹਦੇ ਕੋਲ ਹੈਗਾ, ਉਹ ਅੱਗੇ ਅੱਗੇ ਆਪਣੀ ਨਵੀਂ ਪੀੜ੍ਹੀ ਨੂੰ ਦੱਸਦਾ ਹੀ ਆ ਜ਼ਰੂਰ ਵੀ ਇਹ ਹੋਇਆ। ਕੁਝ ਜਿਹੜੇ ਸਾਕੇ ਨੇ ਅਸੀਂ ਭੁੱਲ ਨਹੀਂ ਸਕਦੇ, ਜਿਵੇਂ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਆਪਣਾ ਚਮਕੌਰ ਦੀ ਗੜ੍ਹੀ ਜੋ ਅਨੰਦਪੁਰ ਸਾਹਿਬ ਨੂੰ ਕਿਲ੍ਹੇ ਨੂੰ ਘੇਰਾ ਪਾਇਆ ਸੀ, ਚਾਲੀ ਸ਼ਹੀਦ ਉੱਥੋਂ ਹੋਏ ਚਮਕੌਰ ਦੀ ਗੜ੍ਹੀ ਵਿੱਚ, ਉਹ ਭੁੱਲ ਨਹੀਂ ਸਕਦੇ। ਬਾਬਾ ਬੰਦਾ ਸਿੰਘ ਦੀ ਸ਼ਹੀਦੀ ਨਹੀਂ ਭੁੱਲ ਸਕਦੇ ਹੈਗੇ। ਅਤੇ ਆਪਣੇ ਉੱਨੀ ਸੌ ਉੱਨੀ ਦਾ ਸਾਕਾ ਨਹੀਂ ਭੁੱਲ ਸਕਦੇ, ਬਾਬਾ ਕਾਮਾਗਾਟਾ ਜਹਾਜ਼ ਨਹੀਂ ਦਾ ਦੌਰ ਨਹੀਂ ਭੁੱਲ ਸਕਦੇ ਹੈਗੇ, ਊਧਮ ਸਿੰਘ ਦੀ ਫਾਂਸੀ, ਕਰਤਾਰ ਸਿੰਘ ਸਰਾਭੇ ਦੀ ਫਾਂਸੀ, ਭਗਤ ਸਿੰਘ ਦੀ ਫਾਂਸੀ, ਇਹ ਆਪਾਂ ਨਹੀਂ ਭੁੱਲ ਸਕਦੇ ਹੈਗੇ। ਉਸ ਤੋਂ ਬਾਅਦ ਅੱਗੇ ਦੌਰ ਆ ਜਾਂਦਾ ਉੱਨੀ ਸੌ ਸੰਤਾਲੀ ਦਾ। ਇਹ ਮੈਂ ਸ਼ੋਰਟ ਵਿੱਚ ਤਾਂ ਕਰ ਰਹੀ ਹਾਂ ਕਿਉਂਕਿ ਵੀਡੀਓ ਜ਼ਿਆਦਾ ਵੱਡੀ ਹੋ ਜਾਏਗੀ। ਉੱਨੀ ਸੌ ਸੰਤਾਲੀ ਦਾ ਦੌਰ, ਉੱਨੀ ਸੌ ਸੰਤਾਲੀ ਨੂੰ ਕਿਵੇਂ ਭੁੱਲ ਜਾਂਗੇ? ਤੁਹਾਨੂੰ ਪਤਾ ਵੀ ਅੰਗਰੇਜ਼ਾਂ ਨੇ ਪੰਜਾਬ ਅਤੇ ਬੰਗਾਲ ਨੂੰ ਹੀ ਕਿਉਂ ਵੰਡਿਆ? ਕਿਉਂਕਿ ਆਜ਼ਾਦੀ ਲੜਾਈ ਵਿੱਚ ਬੰਗਾਲੀਆਂ ਨੇ ਅਤੇ ਪੰਜਾਬੀਆਂ ਨੇ ਸਭ ਤੋਂ ਜ਼ਿਆਦਾ ਬਲੀਦਾਨ ਦਿੱਤਾ। ਅੰਗਰੇਜ਼ ਘਿਰਨ ਘਿਰਨਾ ਕਰਦੇ ਸੀ ਇਹਨਾਂ ਤੋਂ ਵੀ ਇਹ ਲੋਕਾਂ ਨੇ ਹੀ ਜ਼ਿਆਦਾ ਜ਼ਿਆਦਾ ਉਹ ਹੰਗਾਮਾ ਮਚਾਇਆ, ਇਸ ਕਰਕੇ ਉਹਨਾਂ ਨੇ ਬੰਗਾਲ ਅਤੇ ਪੰਜਾਬ ਨੂੰ ਵੰਡਤਾ। ਆਪਾਂ ਦੇਖਿਆ ਹੀ ਹੈ, ਪਰ ਅਸੀਂ ਤਾਂ ਸਾਡੇ ਲਈ ਤਾਂ ਆਜ਼ਾਦੀ ਨਹੀਂ ਸੀ, ਅਸੀਂ ਤਾਂ ਹੱਲੇ ਕਹਿੰਦੇ ਸੀ, ਕਿਉਂਕਿ ਸਾਡੇ ਤਾਂ ਦੇ ਪੰਜਾਬ ਨੂੰ ਵੰਡਤਾ ਇਹਨਾਂ ਨੇ। ਹੱਲੇ ਪਏ ਉਸ ਟਾਈਮ ਕਿਵੇਂ ਸਾਡੇ ਅੱਧੇ ਲੋਕ ਅੱਧੇ ਲੋਕ ਪਾਕਸ ਪਾਕਿਸਤਾਨ ਚਲੇ ਗਏ, ਅੱਧੇ ਇੱਧਰ ਰਹਿ ਗਏ। ਅਤੇ ਸੁਣਨ ਵਿੱਚ ਆਇਆ ਵੀ ਪਾਕਿਸਤਾਨੀ ਕਹਿੰਦੇ ਨੇ ਕਿ ਟ੍ਰੇਨ ਲਾਸ਼ਾਂ ਦੀ ਭਰੀ ਹੋਈ ਪੰਜਾਬ ਤੋਂ ਆਈ ਸੀ, ਪੰਜਾਬੀ ਕਹਿੰਦੇ ਨੇ ਵੀ ਇੱਧਰੋਂ ਪਾਕਿਸਤਾਨ ਤੋਂ ਆਈ ਸੀ। ਹੁਣ ਇਹ ਨਹੀਂ ਪਤਾ ਆਈ ਗਈ ਕਿੱਧਰ ਸੀ, ਪਰ ਟ੍ਰੇਨ ਆਈ ਜ਼ਰੂਰ ਸੀ, ਜਿਹੜਾ ਖੂਨ ਖਰਾਬੇ ਨਾਲ ਭਰੀ ਹੋਈ ਸੀ ਪੂਰੀ, ਲਾਸ਼ਾਂ ਹੀ ਲਾਸ਼ਾਂ ਸੀ ਉਹਦੇ 'ਚ, ਟ੍ਰੇਨ ਆਈ ਸੀ। ਉਸ ਤੋਂ ਬਾਅਦ ਮੁਹੰਮਦ ਜਿਨਾਹ ਨੇ ਮਾਸਟਰ ਤਾਰਾ ਸਿੰਘ ਨੂੰ ਔਫਰ ਕਰੀ ਸੀ ਵੀ ਤੁਸੀਂ ਸਾਡੇ ਪਾਕਿਸਤਾਨ 'ਚ ਰਹੋ, ਪਰ ਮਾਸਟਰ ਤਾਰਾ ਸਿੰਘ ਨੇ ਹਿੰਦੁਸਤਾਨ ਵਿੱਚ ਰਹਿਣਾ ਬੈਟਰ ਸਮਝਿਆ, ਕਿਉਂਕਿ ਨਹਿਰੂ ਨੇ ਵੀ ਪ੍ਰੋਮਿਸ ਕਰਿਆ ਸੀ ਕਿ ਅਸੀਂ ਤੁਹਾਨੂੰ ਪੰਜਾਬੀ ਬੋਲਣ ਵਾਲਾ ਇਲਾਕਾ ਸੂਬਾ ਦੇਵਾਂਗੇ। ਪਰ ਜਦੋਂ ਸਭ ਕੁਛ ਟਿਕ ਗਿਆ ਉੱਨੀ ਸੌ ਇਕਵੰਜਾ ਵਿੱਚ, ਜਦੋਂ ਮਾਸਟਰ ਤਾਰਾ ਸਿੰਘ ਨੇ ਗੱਲ ਕਰੀ, ਉਸ ਟਾਈਮ ਨਹਿਰੂ ਸਾਫ਼ ਜਵਾਬ ਦੇ ਗਏ। ਮਹਾਤਮਾ ਉਹ ਕਹਿੰਦੇ ਵੀ ਉਹ ਗੱਲਾਂ ਉਦੋਂ ਦੀਆਂ ਉੱਥੇ ਹੀ ਰਹਿ ਗਈਆਂ। ਫਿਰ ਇਹਦੇ ਵਿੱਚ ਫੇਰ ਸੰਘਰਸ਼ ਕਰਨਾ ਪਿਆ। ਫਿਰ ਉੱਨੀ ਸੌ ਛਿਆਹਠ ਵਿੱਚ ਜਾ ਕੇ ਪੰਜਾਬੀ ਸੂਬਾ ਮਿਲਿਆ, ਪੰਜਾਬੀ ਬੋਲਣ ਵਾਲਾ ਸੂਬਾ। ਉਹਦੇ ਵਿੱਚ ਫਿਰ ਦੋਹਾਂ ਬਾਹਾਂ ਕੱਟੀਆਂ ਗਈਆਂ, ਸੱਜੀ ਖੱਬੀ। ਇੱਕ ਹਰਿਆਣੇ ਨੂੰ ਦੇ ਤਾ ਅੱਧਾ ਹਿੱਸਾ, ਅੱਧਾ ਹਿੱਸਾ ਹਿਮਾਚਲ ਨੂੰ ਦੇ ਤਾ। ਪੰਜਾਬ ਫੇਰ ਰਹਿ ਗਿਆ। ਚੰਡੀਗੜ੍ਹ ਪਿੱਛੇ ਫੇਰ ਲੜਾਈ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਿੱਚ ਵਸਾਇਆ ਗਿਆ। ਵੀ ਕਿਸ ਤਰ੍ਹਾਂ ਪੰਜਾਬ ਦੇ ਪਿੰਡ ਉਜਾੜੇ, ਉਹ ਲੋਕਾਂ ਨੂੰ ਪਤਾ। ਅੱਜ ਵੀ ਸਤਾਰਾਂ ਸੈਕਟਰ, ਬਾਈ ਸੈਕਟਰ, ਛੱਤੀ ਸੈਕਟਰ ਵਿੱਚ ਜਿਹੜੀਆਂ ਲੋਕਾਂ ਦੇ ਸਾਰੇ ਸੈਕਟਰਾਂ 'ਚ ਜ਼ਮੀਨਾਂ ਆਈਆਂ ਨੇ, ਉਹ ਲੋਕ ਅੱਜ ਵੀ ਉੱਥੇ ਰੋ ਰਹੇ ਨੇ। ਉਹ ਦੱਸ ਰਹੇ ਨੇ ਵੀ ਸਾਡਾ ਇੱਥੇ ਖੂਹ ਹੁੰਦਾ ਸੀ, ਸਾਡੀ ਇੱਥੇ ਮੱਝਾਂ ਬੰਨੀਆਂ ਹੁੰਦੀਆਂ ਸੀ। ਉਹ ਅੱਜ ਵੀ ਲੋਕ ਜਿੱਥੇ ਚੰਡੀਗੜ੍ਹ ਵਸਾਇਆ, ਉਹ ਅੱਜ ਵੀ ਲੋਕ ਉੱਥੇ ਰੋਂਦੇ ਨੇ ਬੈਠ ਬੈਠ ਕੇ। ਅਤੇ ਤੁਸੀਂ ਕਹਿੰਦੇ ਹੋ ਕਿ ਚੰਡੀਗੜ੍ਹ ਹਰਿਆਣਾ ਹਰਿਆਣੇ ਅਤੇ ਪੰਜਾਬ ਦਾ ਸਾਂਝਾ, ਇਹ ਪੰਜਾਬ ਦਾ ਹੀ ਹੈ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ ਆ। ਅਤੇ ਫਿਰ ਉਸ ਤੋਂ ਬਾਅਦ ਪੰਜਾਬ ਪੰਜਾਬ ਯੂਨੀਵਰਸਿਟੀ, ਉਹਦੇ ਪਿੱਛੇ ਸੰਘਰਸ਼।
ਉਹ ਵੀ ਨਹੀਂ ਮਿਲੀ ਹੈਗੀ। ਫਿਰ ਅੱਗੇ ਦੌਰ ਚੱਲਦੇ ਹਾਂ, ਅੱਗੇ ਆ ਗਿਆ ਚੁਰਾਸੀ ਦਾ ਦੌਰ, ਹਰਿਮੰਦਰ ਸਾਹਿਬ ਦਾ ਅਟੈਕ, ਉਹ ਕਿਵੇਂ ਭੁੱਲ ਜਾਈਏ ਜਦੋਂ ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ। ਫਿਰ ਚੁਰਾਸੀ ਹੋਈ, ਇੰਦਰਾ ਇੰਦਰਾ ਨੇ ਜੋ ਚੁਰਾਸੀ 'ਤੇ ਕਰਵਾਇਆ, ਜੋ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਫਿਰ ਉਸ ਤੋਂ ਬਾਅਦ ਪੂਰਾ ਕਾਲਾ ਦੌਰ ਚੱਲਿਆ, ਕਿੰਨੇ ਹੀ ਘਰ ਬਰਬਾਦ ਹੋਏ, ਕਿੰਨੇ ਬੇਕਸੂਰ ਮੁੰਡੇ ਮਾਰੇ ਗਏ। ਕੇ ਪੀ ਐਸ ਗਿੱਲ ਨੇ ਕਿੰਨੇ ਹੀ ਮੁੰਡੇ ਘਰਾਂ 'ਚੋਂ ਚੱਕ ਚੱਕ ਕੇ ਮਾਰੇ ਗਏ। ਖਾਲੜਾ ਦੀ ਰਿਪੋਰਟ, ਭਾਈ ਖਾਲੜਾ ਜੀ ਦੀ ਰਿਪੋਰਟ ਤਾਂ ਠੀਕ ਦੱਸਦੀ ਸੱਚ, ਆਪਾਂ ਗੂਗਲ ਕਰ ਲਓ, ਉਹ ਤਾਂ ਪਈ ਆ ਪੱਚੀ ਹਜ਼ਾਰ ਮੁੰਡਿਆਂ ਨੂੰ ਕਿਵੇਂ ਕੇ ਪੀ ਐਸ ਗਿੱਲ ਨੇ ਅਤੇ ਆਪਣੀ ਇਹਨਾਂ ਦੀ ਪੁਲਿਸ ਨੇ ਕਿਵੇਂ ਮਾਰੇ ਪੱਚੀ ਹਜ਼ਾਰ ਮੁੰਡੇ, ਬੇਕਸੂਰ ਮੁੰਡੇ, ਜਿਨ੍ਹਾਂ ਦੀ ਡੈੱਡ ਬੋਡੀ ਵੀ ਨਹੀਂ ਮਿਲੀ ਹੈਗੀ, ਕਿਸੇ ਨੂੰ ਪਤਾ ਉਹਨਾਂ ਦੇ ਘਰ ਤੱਕ ਪਹੁੰਚੀ ਹੈਗੀ। ਵਿੱਚੋਂ ਤਾਂ ਐਵੇਂ ਦੇ ਸੀ ਘਰਦਿਆਂ ਨੂੰ ਪਤਾ ਹੀ ਨਹੀਂ ਵੀ ਸਾਡਾ ਪੁੱਤ ਜਿਉਂਦਾ ਜਾਂ ਨਹੀਂ, ਇੰਨੇ ਬੇਕਸੂਰ ਮੁੰਡੇ ਮਾਰੇ ਗਏ। ਅਤੇ ਇਹ ਦੌਰ 'ਚੋਂ ਜੇ ਅਸੀਂ ਲੰਘੇ ਹੀ ਨਹੀਂ ਸੀ ਕਿ ਸਾਨੂੰ ਅੱਗੇ ਨਸ਼ਿਆਂ ਦੇ ਦਰਿਆ ਨੇ ਘੇਰ ਲਿਆ। ਸਾਡੇ ਕਿੰਨੇ ਮਾਵਾਂ ਦੇ ਬੇਕਸੂਰ ਪੁੱਤ ਮਾਰੇ ਜਾ ਰਹੇ ਨੇ ਨਸ਼ੇ ਨਾਲ, ਇਹ ਆਪਾਂ ਦੇਖ ਹੀ ਰਹੇ ਹਾਂ। ਅਤੇ ਹੁਣ ਕਹਿੰਦੇ ਭਗਵੰਤ ਮਾਨ ਨੇ, ਸਾਡੀ ਸਰਕਾਰ ਨੇ ਨਵਾਂ ਫੈਸਲਾ ਲਿਆ ਵੀ ਗੈਂਗਸਟਰਾਂ ਨੂੰ ਖਤਮ ਕਰਨਾ ਅਤੇ ਜਿਹਦੇ ਲਈ ਇੱਕ ਲੱਖ ਮੁੰਡਾ ਮਾਰਨਾ। ਵੀ ਪਤਾ ਨਹੀਂ ਇਹ ਸੱਚ ਆ ਜਾਂ ਝੂਠ ਆ, ਪਰ ਸਰਕਾਰ ਜਵਾਬਦੇਹ ਆ, ਉਹਨੂੰ ਇਹ ਬਣਦਾ ਕਿ ਲੋਕਾਂ ਨੂੰ ਕਲੀਅਰ ਕਰਨ ਵੀ ਇਹ ਸੱਚ ਆ ਜਾਂ ਝੂਠ। ਸਾਨੂੰ ਸਹੀ ਸਹੀ ਜਵਾਬ ਤਾਂ ਚਾਹੀਦਾ ਹੀ ਆ ਵੀ ਕੀ ਸੱਚ ਆ ਕੀ ਝੂਠ। ਅਤੇ ਇਸ 'ਤੇ ਨਾ ਮੈਨੂੰ ਇੱਕ ਕਵਿਤਾ ਯਾਦ ਆ ਰਹੀ ਹੈ ਛੋਟੀ ਜਿਹੀ, ਮੈਂ ਤੁਹਾਨੂੰ ਸੁਣਾ ਰਹੀ ਹਾਂ, ਸੁਰਜੀਤ ਪਾਤਰ ਜੀ ਦੀ। ਅਗਰ ਗਲਤੀ ਹੋਈ ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗ ਲਾਂ। ਕਹਿੰਦੇ ਲੱਗੀ ਨਜ਼ਰ ਪੰਜਾਬ ਨੂੰ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਤੋੜ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਲੈਣ ਨੀ ਕਿਧਰੇ ਜਾਣੀਆਂ, ਵਿਹੜੇ ਵਿੱਚ ਵੜੀਆਂ। ਪਹਿਲੀ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ, ਕਹਿੰਦੇ ਪਹਿਲੀ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ। ਹਾਂ, ਇਹ ਗੱਲ 'ਤੇ ਗੌਰ ਕਰਿਓ ਤੁਸੀਂ, ਅਸੀਂ ਪੰਜਾਬੀ ਆਪ ਛੱਡੀ ਆ, ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ। ਕਦੋਂ ਅਸੀਂ ਬੱਬੇ ਬੋਤੇ ਤੋਂ ਊੜਾ ਊਠ ਬਣਾ ਤਾ, ਕਦੋਂ ਗੱਗਾ ਗੁੱਡੀ ਤੋਂ ਪੱਪਾ ਪਤੰਗ ਬਣਾ ਤਾ, ਹੋਰ ਬਹੁਤ ਅੱਖਰ ਨੇ, ਸਾਨੂੰ ਆਪ ਹੀ ਨਹੀਂ ਪਤਾ ਲੱਗਿਆ। ਅਸੀਂ ਅਤੇ ਇਹਨਾਂ ਨੂੰ ਅਸੀਂ ਬੜੀ ਛੇਤੀ ਅਪਣਾ ਵੀ ਲਿਆ, ਕਿਉਂਕਿ ਅਸੀਂ ਤਾਂ ਛੋਟੇ ਹੁੰਦੇ ਊੜਾ ਊਠ ਹੀ ਪੜ੍ਹਦੇ ਰਹੇ ਹਾਂ, ਪੱਪਾ ਪਤੰਗ ਪੜ੍ਹਦੇ ਰਹੇ ਹਾਂ। ਕਹਿੰਦੇ ਪਹਿਲੀ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ। ਫਿਰ ਅਗਲੀ ਫਸਲ ਦੇ ਗਏ ਬੀਜ ਖਿਲਾਰੇ, ਫਿਰ ਅਗਲੀ ਫਸਲ ਦੇ ਗਏ ਬੀਜ ਖਿਲਾਰੇ, ਵੱਢੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ। ਵੱਢਣ ਵਾਲੇ ਕੌਣ ਸਨ, ਵੱਢਣ ਵਾਲੇ ਕੌਣ ਸਨ, ਇਹ ਭੇਤ ਨਾ ਲੱਗਾ।
ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ। ਵੱਢਣ ਵਾਲੇ ਕੌਣ ਸਨ ਇਹ ਭੇਦ ਨਾ ਲੱਗਾ, ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ। ਉਹੀ ਛਿੱਟੇ ਖੂਨ ਦੇ, ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਇਹ ਦੇਖੋ ਗੌਰ ਕਰਨ ਵਾਲੀ ਗੱਲ ਆ, ਕਹਿੰਦੇ ਉਹੀ ਛਿੱਟੇ ਖੂਨ ਦੇ, ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਜਿੱਥੇ ਤੱਕ ਛਾਂ ਤਖਤ ਦੀ, ਕਹਿੰਦੇ ਜਿੱਥੇ ਤੱਕ ਛਾਂ ਤਖਤ ਦੀ ਅੱਗਾਂ ਹੀ ਅੱਗਾਂ, ਚੌਂਕ ਚੁਰਾਹੇ ਸੜਦੀਆਂ ਪੱਗਾਂ ਹੀ ਪੱਗਾਂ। ਜਿੱਥੇ ਤੱਕ ਛਾਂ ਤਖਤ ਦੀ ਅੱਗਾਂ ਹੀ ਅੱਗਾਂ, ਚੌਂਕ ਚੁਰਾਹੇ ਸੜਦੀਆਂ ਪੱਗਾਂ ਹੀ ਪੱਗਾਂ। ਪੱਤੇ ਬੂਟੇ ਡੰਡੀਆਂ ਫੁੱਲਾਂ ਦੀਆਂ ਲੜੀਆਂ, ਪੱਤੇ ਬੂਟੇ ਡੰਡੀਆਂ ਫੁੱਲਾਂ ਦੀਆਂ ਲੜੀਆਂ, ਸਭ ਕੁਝ ਅੱਗ ਵਿੱਚ ਸੜ ਗਿਆ ਮਿਰਚਾਂ ਨਾ ਸੜੀਆਂ। ਉਹ ਮਿਰਚਾਂ ਜ਼ਹਿਰੀਲੀਆਂ ਇਹਦੇ ਸਿਰ ਤੋਂ ਵਾਰੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਅੱਗ ਪਿੱਤਰਾਂ ਦੀ ਜੀਭ ਹੈ, ਅੱਗ ਪਿੱਤਰਾਂ ਦੀ ਜੀਭ ਹੈ, ਇਹਦੀ ਭੇਟਾ ਚਾੜੋ, ਉਹ ਪਿੱਤਰਾਂ ਦਾ ਬੀਜਿਆ ਅੱਗ ਦੇ ਵਿੱਚ ਸਾੜੋ। ਦੇਖੋ ਕਹਿੰਦੇ ਅੱਗ ਪਿੱਤਰਾਂ ਦੀ ਜੀਭ ਹੈ, ਇਹਦੀ ਭੇਟਾ ਚਾੜੋ, ਉਹ ਪਿੱਤਰਾਂ ਦਾ ਬੀਜਿਆ ਅੱਗ ਦੇ ਵਿੱਚ ਸਾੜੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਕਿੰਨਾ ਖੂਬਸੂਰਤ ਲਿਖ ਕੇ ਗਏ ਨੇ ਸੁਰਜੀਤ ਪਾਤਰ, ਪੂਰਾ ਪੰਜਾਬ ਦਾ ਦੁਖਾਂਤ ਹੈ ਇਹਦੇ ਵਿੱਚ ਕਵਿਤਾ 'ਚ। ਬਹੁਤ ਹੀ ਖੂਬਸੂਰਤ ਕਵਿਤਾ ਲਿਖੀ ਹੈ ਉਹਨਾਂ ਨੇ। ਅਤੇ ਪੰਜਾਬ ਨੂੰ ਤਾਂ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ ਕਿ ਇੱਕ ਮੁਸੀਬਤ ਆਉਂਦੀ ਨਹੀਂ, ਹਟਦੀ ਨਹੀਂ, ਦੂਜੀ ਆ ਜਾਂਦੀ ਨਾਲ ਦੀ ਨਾਲ। ਹੁਣ ਦੇਖੋ ਆਪਣੇ ਕਿੰਨੇ ਹੀ ਬੱਚੇ ਬਾਹਰ ਚਲੇ ਗਏ, ਫਿਰ ਬਾਹਰਲਾ ਇੱਧਰ ਕੌਣ ਰਹਿ ਗਿਆ? ਹੁਣ ਆਪਾਂ ਕਹਿੰਦੇ ਹਾਂ, ਹੁਣ ਪਿੱਛੇ ਜਿਹੇ ਇੱਕ ਭਈਏ ਨੇ ਕਿਸ ਤਰ੍ਹਾਂ ਜੋ ਸ਼ੋਸ਼ਣ ਕਰਿਆ ਸੀ, ਕਿੰਨੀ ਕੁ ਲਹਿਰ ਜਿਹੀ ਉੱਠ ਗਈ ਸੀ ਨਾ ਵੀ ਭਈਏ ਭਜਾਓ, ਭਈਏ ਭਜਾਓ। ਅਤੇ ਇਸ ਤਰ੍ਹਾਂ ਮਤਲਬ ਕਿ ਪਰਾ ਆਪਣੇ ਤਾਂ ਉਰੇ ਸਾਨੂੰ ਡਰ ਆ ਵੀ ਕਿਤੇ ਉਰੇ ਰਾਜ ਹੁਣ ਭਈਆਂ ਦਾ ਹੋਊਗਾ ਵੀ ਉਰੇ, ਇਸ ਲਈ ਤਾਂ ਕਹਿੰਦੇ ਆ ਵੀ ਹੁਣ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ ਤੁਸੀਂ, ਇੱਥੇ ਹੀ ਵਧੀਆ ਪੜ੍ਹ ਕੇ ਇੱਥੇ ਵਧੀਆ ਦੇਖੋ ਆਪਾਂ ਜੋ ਵੀ ਉਹਨਾਂ ਨੂੰ ਕਰਵਾਉਣਾ। ਬਾਕੀ ਖੈਰ ਇਹ ਤਾਂ ਤੁਹਾਡੀ ਆਪਣੀ ਨਿੱਜੀ ਲਾਈਫ ਆ, ਪਰ ਆਪਾਂ ਤਾਂ ਇੱਕ ਸਲਾਹ ਦੇ ਸਕਦੇ ਹਾਂ ਨਾ। ਹਾਂਜੀ, ਬਾਕੀ ਕਦੇ ਇਸ ਵਿਸ਼ੇ 'ਤੇ ਹੋਰ ਢੁਕਵੀਆਂ ਗੱਲਾਂ ਕਰਾਂਗੇ। ਅੱਜ ਮੈਂ ਮੋਟੀ ਮੋਟੀਆਂ ਜਿਹੀਆਂ ਪੰਜਾਬ ਬਾਰੇ ਗੱਲਾਂ ਮੇਰਾ ਮਨ ਕਰਦਾ ਸੀ ਤੁਹਾਡੇ ਨਾਲ ਕਰਾਂ। ਅਤੇ ਮੈਨੂੰ ਤੁਹਾਨੂੰ ਕਿਵੇਂ ਲੱਗੀ ਮੇਰੀ ਇਹ ਵੀਡੀਓ ਤਾਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ। ਕੋਈ ਵੀ ਗੱਲ ਆ ਤਾਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਅਤੇ ਇੱਕ ਮੈਂ ਕਹਿੰਦੀ ਹਾਂ, ਜਿੰਨੇ ਵੀ ਮੇਰੇ ਫਰੈਂਡਸ ਨੇ ਸਾਰੇ ਜਾਂ ਤਾਂ ਮੈਨੂੰ ਵੀਡੀਓ ਦੇਖ ਕੇ ਜਾਂ ਤਾਂ ਮੈਨੂੰ WhatsApp 'ਤੇ ਮੈਸੇਜ ਕਰਦੇ ਨੇ ਜਾਂ ਫਿਰ ਮੈਸੇਂਜਰ 'ਤੇ ਕਰ ਦਿੰਦੇ ਨੇ। ਮੈਨੂੰ ਤੁਸੀਂ ਇੱਥੇ ਕਮੈਂਟ ਕਰਿਆ ਕਰੋ ਨੀਚੇ YouTube ਦੇ, ਅਤੇ ਇੱਥੇ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਸਭ ਨੂੰ ਪਤਾ ਲੱਗ ਜੇ ਤੁਸੀਂ ਕੀ ਸੋਚਦੇ ਹੋ। ਜੋ ਵੀ ਕਮੈਂਟ ਕਰਨਾ ਹੁੰਦਾ ਤੁਸੀਂ ਇੱਥੇ ਕਰਿਆ ਕਰੋ। ਅਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਰ ਦਿਓ ਅਤੇ ਫੇਸਬੁੱਕ 'ਤੇ ਮੇਰਾ ਨਿੰਦੂ ਰਹਿਲ ਵਾਲਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਮੇਰੇ ਵੀਡੀਓ ਬਹੁਤ ਪਸੰਦ ਕਰਦੇ ਹੋ। ਸਤਿ ਸ਼੍ਰੀ ਅਕਾਲ।